ਇਹ ਪਾਰਮੋਲੀਨ ਦਾ ਬਣਿਆ ਤੇਲ ਜਿਹੜਾ ਕਿ ਪੂਨੇ ਦੇ ਲਾਗੂ ਇੱਕ ਫੈਕਟਰੀ ਚੋਂ ਆ ਰਿਹਾ ਇੱਕ ਉੱਤਰਾਖੰਡ ਤੋਂ ਆ ਰਿਹਾ ਉਹ ਭਲਾਮਾਨਸ ਭਾਜਪਾ ਦਾ ਕੋਈ ਮਨਿਸਟਰ ਆ ਜਿਹੜਾ ਇਹਨਾਂ ਨੂੰ ਦੇ ਰਿਹਾ ਕਿ ਉਹ ਮਿਲਾਂ ਦਾ ਇਹ ਉੱਤਰਾਖੰਡ ਤੋਂ ਕਿਉਂ ਆ ਰਿਹਾ ਇਹ ਜਿਹੜਾ ਘਿਓ ਆਉਂਦਾ ਸਾਡੇ ਗੁਰੂ ਘਰਾਂ 'ਚ ਇਹ ਆਉਂਦਾ ਟਰੱਕਾਂ ਤੇ ਹਜ਼ਾਰਾਂ ਕੋਟਾ ਜਿੰਨੇ ਵੀ ਗੁਰਦੁਆਰੇ ਨੇ 400 ਗੁਰਦੁਆਰਾ ਇਤਿਹਾਸਕ ਇਨਾਂ ਵਿੱਚੋਂ 80 ਗੁਰਦੁਆਰੇ ਨੇ ਜਿਹੜੇ ਬਹੁਤ ਵੱਡੇ ਗੁਰਦੁਆਰੇ ਨੇ ਜਿਨ੍ਹਾਂ ਦੀ ਬੜੀ ਮਹਾਨਤਾ ਉਹਨਾਂ ਗੁਰਦੁਆਰੇ 'ਚ ਪ੍ਰਸ਼ਾਦ ਤੇ ਲੰਗਰ ਦੇਸੀ ਘਿਓ ਆਉਂਦਾ ਉਹਦੇ ਲਈ ਤੇ ਦੇਸੀ ਘਿਓ ਜਦੋਂ ਆਉਂਦਾ ਤੇ ਉਹ ਟਰੱਕਾਂ ਤੇ ਆਉਂਦਾ ਕੋਈ ਵੀ ਸਿੱਖ ਜਿਨ੍ਹਾਂ ਦੇ ਜਿਨ੍ਹਾਂ ਜਿਹੜੇ ਜਾਣਦੇ ਨੇ ਸੇਵਾਦਾਰਾਂ ਨੂੰ ਉੱਥੇ ਲੱਗੇ ਮਲਾਜ਼ਮਾਂ ਨੂੰ ਉਹਨਾਂ ਪੁੱਛ ਸਕਦੇ ਆਪ ਜਾ ਕੇ ਟਰਾਈ ਕਰ ਸਕਦੇ ਇਹ ਜਦੋਂ ਟਰੱਕ ਉਤਰਦੇ ਨੇ ਉਹਨਾਂ ਤੀਨਾ ਦੇ ਵਿੱਚ 15 15 ਕਿਲੋ ਦੀ ਭਰਤੀ ਨਹੀਂ ਹੁੰਦੀ 12 ਕਿਲੋ ਦੀ ਭਰਤੀ ਨਿਕਲਦੀ 3 ਕਿਲੋ ਜਿਹੜਾ ਉਹਦੇ ਪਹਿਲੇ 1 ਕਿ ਦਿਨ ਇੱਕ 3 ਚੋ ਹੀ ਖਾ ਜਾਂਦੇ ਨੇ ਪਹਿਲੇ 3 ਸਵਾ 3000 ਰੁਪਿਆ ਪਹਿਲੇ ਦਿਨ ਖਾ ਜਾਂਦੇ ਇੱਕ 3 ਚੋ ਇਹ ਜਿੰਨਾ ਕਿ ਉਹ ਲੱਗਦਾ ਤੁਸੀਂ ਕੰਨਾਂ ਨੂੰ ਹੱਥ ਲਾ ਲਓਗੇ ਪਰ ਇਹ 베ਰ ਕਾ ਡੇਰੀ ਤੋਂ ਨਹੀਂ ਲੈਂਦੇ ਕਿਉਂਕਿ 베ਰ ਕਾ ਡੇਰੀ ਸਰਕਾਰੀ ਡੇਰੀ ਹੈ ਸਰਕਾਰੀ ਡੇਰੀ ਦੇ ਵਿੱਚ ਇਹ ਰਾਫੇਰੀ ਨਹੀਂ ਹੋ ਸਕਦੀ ਜੇ ਉਹ 12 ਕਿਜੀ ਪਾਉਣਗੇ ਤੇ ਉਹ 15 ਦੇ ਪੈਸੇ ਨਹੀਂ ਦੇ ਲੈ ਸਕਦੇ 15 ਦੇ ਪੈਸੇ ਲੈ ਕੇ ਤੇ ਵਾਪਸ ਨਹੀਂ ਕਰ ਸਕਦੇ 3 3 ਕਿਲੋ ਦੇ ਪੈਸੇ 1 3 ਮਗਰ ਵਾਪਸ ਨਹੀਂ ਦੇ ਸਕਦੇ ਕਿਉਂਕਿ ਉਹਨਾਂ ਦੇ ਕਾਗਜ਼ਾਂ 'ਚ ਜੇ 15 ਕਿਜੀ ਦੇ ਪੈਸੇ ਆ ਗਏ ਤੇ ਉਹ ਸਰਕਾਰ ਨੂੰ ਦੇਣੇ ਪੈਣੇ ਇਸ ਕਰਕੇ ਉੱਥੋਂ ਕਿਉਂ ਨਹੀਂ ਲੈਂਦੇ ਇਹ ਪਾਰਮੋਲਿਨ ਦਾ ਬਣਿਆ ਤੇਲ ਜਿਹੜਾ ਕਿ ਪੂਨੇ ਦੇ ਲਾਗੂ ਇੱਕ ਫੈਕਟਰੀ 'ਚੋਂ ਆ ਰਿਹਾ ਇੱਕ ਉੱਤਰਾਖੰਡ ਤੋਂ ਆ ਰਿਹਾ ਉਹ ਪਲਾ ਮਾਨਸ ਭਾਰਪਾ ਦਾ ਕੋਈ ਮਨਿਸਟਰ ਹੈ ਜਿਹੜਾ ਇਹਨਾਂ ਨੂੰ ਦੇ ਰਿਹਾ ਕਿ ਉਹ ਮਿਲਾਂ ਦਾ ਇਹ ਉੱਤਰਾਖੰਡ ਤੋਂ ਕਿਉਂ ਆ ਰਿਹਾ ਸਾਡੇ ਜਿਹੜੇ ਇੱਥੇ 베ਰਕਾ ਡੇਰੀ ਆ 베ਰਕਾ ਡੇਰੀ ਦੇ ਜਿਹੜੇ ਸੰਚਾਲਕ ਨੇ ਇੱਥੇ ਸਾਡਾ ਦੁੱਧ ਲੈ ਕੇ ਪੰਜਾਬ ਦੇ ਗਰੀਬ ਲੋਕਾਂ ਕੋਲੋਂ ਤੇ ਡੇਰੀ ਚਲਾਉਂਦੇ ਇਹ ਲੋਕ ਜਿਹੜੇ ਮੱਥਾ ਟੇਕਦੇ ਨੇ ਜਾ ਕੇ ਉਹ ਦੁੱਧ ਪਾਉਂਦੇ ਤੇ ਅਸੀਂ ਆਪਣੀ ਡੇਰੀ ਛੱਡ ਕੇ ਤੇ ਪਤਾ ਨਹੀਂ ਕਿੰਨੀਆਂ ਸਟੇਟਾਂ ਪਾਰ ਕਰਕੇ ਉਹਦਾ ਟੈਕਸ ਕਿੰਨਾ ਲੱਗ ਜਾਂਦਾ ਉਹ ਫਿਰ ਕਹਿੰਦੇ ਸਸਤਾ ਪੈਂਦਾ ਸਾਲੂ ਹੁਣ ਕਿਉ ਹੋਵੇ ਤੇ ਉਹ ਸਸਤਾ ਹੋਵੇ ਤੇ ਕਿਵੇਂ ਹੋ ਜਾਊਗਾ ਪਰ ਜਦੋਂ ਤੁਸੀਂ ਉਹ ਕਿਸ ਨੂੰ ਘੋ ਨੂੰ ਕਿਤੇ ਟਾਈਮ ਸੁੰਘ ਕੇ ਦੇਖਿਓ ਦੇ ਪਰਖ ਕੇ ਦੇਖਿਓ ਘੋ ਕਿਹੋ ਜਿਹਾ ਇਹ ਸਾਡੇ ਇੱਕ ਤਾਂ ਜਿਹੜੇ ਖਾਲੀ ਢੀਨ ਹੁੰਦੇ ਆ ਉਹ ਲੱਖਾਂ ਰੁਪਈਆ ਚੋ ਵਿਕਤੇ ਖਾਲੀ ਢੀਨ ਜਿਹੜੇ ਉਹ ਵੀ ਖਾ ਜਾਂਦੇ ਨੇ ਬਾਹਰ ਦਾਣਾ ਖਾਲੀ ਖਾ ਜਾਂਦੇ ਨੇ ਤੋ ਅਸੀਂ ਬਹੁਤ ਬਰਬਾਤੀ ਵਾਲੇ ਪਾਸੇ ਜਾ ਰਹੇ ਆ ਇਹ ਮੌਕਾ ਮਿਲਣਾ ਹੁਣ ਜੇ ਤੁਸੀਂ ਸੰਜ ਨਾਲ ਸੋਚ ਕੇ ਵਿਚਾਰ ਕੇ ਆਪਣੀ ਕੌਮ ਨੂੰ ਬਚਾਉਣਾ ਹੈ ਤੇ ਧਰਮ ਨੂੰ ਬਚਾ ਲਓ ਜੇ ਧਰਮ ਬਚ ਗਿਆ ਤੇ ਸਾਰਾ ਕੁਝ ਬਚ ਜਾਓ ਵਰਨਾ ਸਾਡੇ ਲੀਨਰਾਂ ਨੇ ਰਾਜਨੀਤੀ ਕਰਕੇ ਜਿਹੜੀਆਂ ਪੂਰੀਆਂ ਪਾਈਆਂ ਤੁਹਾਡੇ ਸਾਹਮਣੇ ਉਹ ਅੱਜ ਸੰਸਾ ਜਿਹੜੀ ਜਿਹੜੀ ਸੰਸਾ ਨੇ ਕਾਲੀਦਲ ਨੂੰ ਬਲ ਦਿੱਤਾ ਉਹ ਕਾਲੀਦਲ ਸੰਸਾ ਵੀ ਖਾ ਗਿਆ ਤੇ ਆਪਣਾ ਆਪ ਵੀ ਖਵਾ ਗਿਆ ਅਜ ਲੱਭੋ ਕਿੱਥੇ ਕਾਲੀਦਲ